ਲੋਦੀ ਇਹ ਪੰਜਾਬ ਰੋਡਵੇ ਦੀ ਬੱਸ ਜੋ ਕਿ ਫਾਜ਼ਲ ਕਾ ਤੋਂ ਬੱਚਿਆਂ ਨੂੰ ਲੈ ਕੇ ਸਾਇੰਸ ਸਿਟੀ ਕਪੂਰਥਲਾ ਜਾ ਰਹੀ ਸੀ ਜੋ ਕਿ ਹੁਣ ਪਿੰਡ ਜੱਟਵਲੀ ਦੇ ਨੇੜੇ ਖਰਾਬ ਹੋ ਗਈ ਹੈ ਅਤੇ ਇਸ ਦੇ ਵਿੱਚ ਸਵਾਰ ਬੱਚੇ ਖੱਜਲ ਖਵਾਰ ਹੋ ਰਹੇ ਹਨ ਜਿਸ ਤੋਂ ਬਾਅਦ ਇੱਥੇ ਸਟੂਡੈਂਟ ਯੂਨੀਅਨ ਅਤੇ ਟੀਚਰ ਵੀ ਪਹੁੰਚੇ ਹਨ ਜਿਨ੍ਹਾਂ ਵੱਲੋਂ ਪੰਜਾਬ ਰੋਡਵੇ ਨੂੰ ਕੋਸਿਆ ਜਾ ਰਿਹਾ ਹੈ ਅਤੇ ਉਹਨਾਂ ਦੇ ਖਿਲਾਫ ਨਾਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਤਾਨੂੰ ਦੱਸਦੀ ਹੈ ਫਾਜ਼ਿਲਕਾ ਤੋਂ ਸਾਇੰਸ ਸਿਟੀ ਕਪੂਰਥਲਾ ਦੇ ਲਈ ਇੱਕ ਬੱਚਿਆਂ ਦੀ ਪਰੀ ਹੋਈ ਬੱਸ ਫਾਜ਼ਿਲਕਾ ਤੋਂ ਰਵਾਨਾ ਹੋਈ ਸੀ ਜੋ ਕਿ ਫਾਜ਼ਿਲਕਾ ਫਰੀਪੁਰ ਰੋਡ ਤੇ ਪਿੰਡ ਜੱਟਵਾਲੀ ਦੇ ਨੇੜੇ ਖਰਾਬ ਹੋ ਗਈ ਹੈ ਜਿਸ ਤੋਂ ਬਾਅਦ ਸਟੂਡੈਂਟ ਹੀ ਨਹੀਂ ਟੀਚਰ ਵੀ ਪਰੇਸ਼ਾਨੀ ਚੇਲ ਰਹੇ ਹਨ ਜਾਣਕਾਰੀ ਦਿੰਦੇ ਹੋਏ ਟੀਚਰ ਮਹਿੰਦਰ ਕੁਮਾਰ ਨੇ ਦੱਸਿਆ ਕਿ ਫਾਜ਼ਿਲਕਾ ਤੋਂ ਸਾਇੰਸ ਸਿਟੀ ਕਪੂਰਥਲਾ ਦੇ ਲਈ ਇੱਕ ਪੰਜਾਬ ਰੋਡਵੇ ਦੀ ਬੱਸ ਰਵਾਨਾ ਹੋਈ ਸੀ ਉਹਨਾਂ ਨੇ ਦੱਸਿਆ ਕਿ ਐਜੂਕੇਸ਼ਨ ਡਿਪਾਰਟਮੈਂਟ ਦਾ ਪੰਜਾਬ ਰੋਡਵੇ ਦੇ ਨਾਲ ਟਾਈ ਅਪ ਹੈ ਅਤੇ ਬੱਚਿਆਂ ਨੂੰ ਕਪੂਰਥਲਾ ਲਿਜਾਣ ਦੇ ਲਈ ਪੰਜਾਬ ਰੋਡਵੇ ਵੱਲੋਂ ਕੰਨਬਸ ਪੇਜ ਦਿੱਤੀ ਗਈ ਹੈ ਅਤੇ ਉਹਨੇ ਬੱਸ ਪਿੰਡ ਜੱਟਵਾਲੀ ਦੇ ਨੇੜੇ ਖਰਾਬ ਵੀ ਹੋ ਗਈ ਹੈ ਜਿਸ ਤੋਂ ਬਾਅਦ ਬੱਸ ਦੇ ਵਿੱਚ ਸਵਾਰ ਟੀਚਰ ਮਹਿੰਦਰ ਕੁਮਾਰ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਵੀ ਸਾਂਝੀ ਕੀਤੀ ਗਈ ਹੈ। ਨਾਵ ਰੋਡਵੇ ਮੁਰਦਾਬਾ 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 ਨਾਵ ਰੋਡਵੇ ਮੁਰਦਾਬਾ ਮੁਰਦਾਬਾ ਨਾਵ ਰੋਡਵੇ ਹਾਈ ਹਾਈ ਨਾਵ ਰੋਡ ਦੀਆਂ ਬੇਜਦੀਆਂ ਕਟਿਆ ਬੱਸਾਂ ਮੁਰਦਾਬਾ हां जी मेरा नाम महेंद्र कुमार साइंस मास्टर गवर्नमेंट मिडिल स्कूल अब्दुल खालिक ਅਸੀਂ ਅੱਜ ਬੱਚਿਆਂ ਦੇ ਟੂਰ ਦੇ ਲਈ ਸਾਇੰਸਿਟੀ ਲੈ ਕੇ ਚੱਲੇ ਸੀਗੇ ਜਿਹੜਾ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ ਡਿਪਾਰਟਮੈਂਟ ਦਾ ਟਾਈ ਅਪ ਪੰਜਾਬ ਰੋਡਵੇਜ ਦੇ ਨਾਲ ਹੈਗਾ ਔਰ ਪੰਜਾਬ ਰੋਡਵੇਜ ਬੱਸਾਂ ਜਿਹੜਾ ਉਹ ਪ੍ਰੋਵਾਈਡ ਕਰਾਉਂਦਾ ਹੈ ਤੇ ਉਹਦੇ ਇਹ ਵਜ ਦੇ ਵਿੱਚ ਡਿਪਾਰਟਮੈਂਟ ਇਹਨਾਂ ਨੂੰ ਇਹਦਾ ਕਿਰਾਇਆ ਪਾੜਾ ਵੀ ਦਿੰਦਾ ਹੈ ਲੇਕਿਨ ਇਹ ਡਿਪਾਰਟਮੈਂਟ ਪੰਜਾਬ ਦਾ ਰੋਡਵੇ ਜਿਹੜੀ ਬੱਸਾਂ ਹੈ ਇਹਨਾਂ ਦੇ ਹਾਲਾਤ ਦੇਖੋ ਤੁਸੀਂ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਬੱਸਾਂ ਦੇ ਸ਼ੀਸ਼ੇ ਟੁੱਟੇ ਹੋਏ ਆ ਤੁਸੀਂ ਇੱਧਰ ਆਉਂਗੇ ਇਹਨਾਂ ਦੇ ਬਕਾਇਦਾ ਤੌਰ ਤੇ ਬਾਰੀਆਂ ਵੀ ਨਹੀਂ ਬੰਦ ਹੁੰਦੀਆਂ ਔਰ ਤੁਸੀਂ ਦੇਖੋਗੇ ਕਿ ਆਹ ਦੇਖੋ ਆ ਆ ਟੁੱਟੀਆਂ ਹੋਈਆਂ ਬਾਰੀਆਂ ਹੁੰਦੀਆਂ ਜਿਹੜਾ ਇਹਨਾਂ ਨੇ ਦਿੱਤਾ ਮਹਿਜ 1 ਕਿਲੋਮੀਟਰ ਆ ਕੇ ਇਹ ਬੱਸ ਜਿਹੜੀ ਹੈਗੀ ਬੰਦ ਹੋ ਗਈ ਸਾਡੇ ਬੱਚੇ ਖੱਜਲ ਖੁਆਰ ਹੋ ਰਹੇ ਆ ਇਹਨਾਂ ਬੱਚਿਆਂ ਦੇ ਅੰਦਰ ਬੜਾ ਉਤਸ਼ਾਹ ਸੀਗਾ ਕਿ ਅਸੀਂ ਸਾਇੰਸ ਸਿਟੀ ਦੇ ਟੂਰ ਤੇ ਜਾ ਰਹੇ ਹਾਂ ਲੇਕਿਨ ਇਹਨਾਂ ਦੇ ਬੱਚਿਆਂ ਦੇ ਨਿਰਾਸ਼ਾ ਹੱਤ ਲੱਗੀ ਹੈ ਕਿ ਦੇਖੋ ਕਿ ਕਿੱਥੇ ਤਾਂ ਇਹਨਾਂ ਨੇ ਹੁਣ ਨੇੜੇ ਪਹੁੰਚਣਾ ਸੀਗਾ ਹੁਣ ਜਦੋਂ 1 ਘੰਟਾ 1.5 ਘੰਟਾ ਤੋਂ ਲਗਾਤਾਰ ਅਸੀਂ ਖੱਜਲ ਖੁਆਰ ਹੋ ਰਹੇ ਆ ਬੱਚੇ ਜਿਹੜੇ ਮਾਇੂਸ ਹੋ ਰਹੇ ਆ ਇਹ ਇਹ ਪੰਜਾਬ ਰੋਡਵੇਜ਼ ਦਾ ਜਿਹੜਾ ਜਿਹੜਾ ਜਰਨਲ ਮੈਨੇਜਰ ਹੈਗਾ ਇਹਨਾਂ ਦਾ ਇਹ ਉਹਦੇ ਉਹਦਾ ਨਿਖੰਦਪੁਣਾ ਹੈਗਾ ਔਰ ਇਹਦੇ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਕਾਰਵਾਈ ਕਰੇ ਔਰ ਬੱਚਿਆਂ ਦੇ ਟੂਰ ਦੇ ਲਈ ਜੇ ਭੇਜਣੀਆਂ ਹੈਗੀਆਂ ਤਾਂ ਢੰਗ ਦੀਆਂ ਬੱਸਾਂ ਭੇਜਣ ਇਹ ਨਹੀਂ ਹੈ ਕਿ ਪੰਜਾਬ ਰੋਡਵੇਜ਼ ਦੇ ਕੋਲ ਬੱਸਾਂ ਠੀਕ ਨਹੀਂ ਹੈਗੀਆਂ ਲੇਕਿਨ ਬੱਚਿਆਂ ਦੇ ਸੇਫਟੀ ਔਰ ਸਿਕਿਉਰਿਟੀ ਜਿਹੜੀ ਹੈਗੀ ਹੈ ਉਹ ਇਹਨਾਂ ਦੀ ਤਰਜੀਹ ਤੇ ਨਹੀਂ ਹੈਗੀ ਜੇ ਕੁਛ ਇਹਨਾਂ ਬੱਚਿਆਂ ਦੇ ਨਾਲ ਮਾੜਾ ਵਾਪਰਦਾ ਹੈ ਤਾਂ ਇਹਦਾ ਜ਼ਿੰਮੇਵਾਰ ਪੰਜਾਬ ਰੋਡਵੇਜ਼ ਦਾ ਡਿਪਾਰਟਮੈਂਟ ਹੋਊਗਾ ਔਰ ਜਰਨਲ ਮੈਨੇਜਰ ਹੋਊਗਾ kalma